ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਮੌਜੂਦਾ ਮੁੱਖ ਮੰਤਰੀ Arvind kejriwal ਦੀ। ਪਿਛਲੇ ਦਿਨਾਂ ਦੇ ਵਿੱਚ ਹੇਠਲੀ ਅਦਾਲਤ ਨੇ, ਜਿਸ ਦੇ ਜਸਟਿਸ ਸੀ ਬਿੰਦੂ, ਉਹਨਾਂ ਨੇ ਬਿਨਾਂ ਪੜ੍ਹੇ, ਯਾਨੀ ਕਿ ਇੱਕ ਹਜ਼ਾਰ ਤੋਂ ਜ਼ਿਆਦਾ ਪੰਨਿਆਂ ਦਾ ਕੇਸ ਸੀ, ਲੇਕਿਨ ਉਹਨਾਂ ਨੇ ਪੜ੍ਹੇ ਤੋਂ ਬਗੈਰ ਹੀ Arvind kejriwal ਨੂੰ ਜ਼ਮਾਨਤ ਦੀ ਜਿਹੜੀ ਹੈ ਦੇ ਦਿੱਤੀ ਸੀ, ਪਰਮਿਸ਼ਨ ਦੇ ਦਿੱਤੀ ਸੀ। ਲੇਕਿਨ ਦੂਸਰੇ ਦਿਨ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਉਹਨਾਂ ਦੋਸ਼ਾਂ ਨੂੰ ਫਿਰ ਦੁਬਾਰਾ ਖੰਗਾਲਿਆ ਅਤੇ ਜਾ ਕੇ ਪਟੀਸ਼ਨ ਦਾਇਰ ਕਰ ਦਿੱਤੀ ਸੁਪਰੀਮ ਕੋਰਟ ਤੇ। ਹੁਣ ਦੇਖੋ, ਇੱਕ ਪਾਸੇ ਹੇਠਲੀ ਅਦਾਲਤ ਹੈ, ਦੂਸਰੇ ਪਾਸੇ ਸੁਪਰੀਮ ਕੋਰਟ ਹੈ, ਤੀਸਰੇ ਪਾਸੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਨੇ। ਸੁਪਰੀਮ ਕੋਰਟ ਦੇ ਕੋਲ ਜਦੋਂ ਇਹ ਮਾਮਲਾ ਪੁੱਜਿਆ ਹੈ, ਕੇਸ ਪੁੱਜਿਆ ਹੈ ਮਨੀ ਲਾਂਡਰਿੰਗ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ, ਉਸ ਨੇ ਇਹ ਮਾਮਲਾ ਜਿਹੜਾ ਹੈ ਪੈਂਡਿੰਗ ਪਾ ਦਿੱਤਾ ਹੈ। ਬਹਿਸਬਾਜ਼ੀ ਹੋ ਰਹੀ ਹੈ। ਵਾਰ-ਵਾਰ Arvind kejriwal ਅਤੇ Arvind kejriwal ਦੇ ਵਕੀਲ ਉਹ ਵਾਰ-ਵਾਰ ਗੁਹਾਰ ਲਗਾ ਰਹੇ ਨੇ ਸੁਪਰੀਮ ਕੋਰਟ ਦੇ ਅੱਗੇ ਕਿ Arvind kejriwal ਨਿਰਦੋਸ਼ ਹੈ, ਉਸ ਤੇ ਜਿਹੜੇ ਦੋਸ਼ ਆਇਦ ਕੀਤੇ ਹੋਏ ਨੇ ਉਹ ਭਾਰਤੀ ਜਨਤਾ ਪਾਰਟੀ ਅਤੇ ਈਡੀ ਦੀ ਮਿਲੀ ਭੁਗਤ ਦੇ ਕਾਰਨ ਹੋਏ ਨੇ, ਇਸ ਲਈ ਜ਼ਮਾਨਤ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਲੇਕਿਨ ਇੱਕ ਹੋਰ ਪੰਗਾ ਪੈ ਗਿਆ ਹੈ Arvind kejriwal ਨੂੰ ਕੱਲ੍ਹ ਦਾ। ਕੱਲ੍ਹ ਬਾਰਾਂ ਵਜੇ ਤੋਂ ਬਾਅਦ ਸੀਬੀਆਈ ਯਾਨੀ ਕਿ ਵਿਜੀਲੈਂਸ ਬਿਊਰੋ ਦੇ ਸਰਵ ਉੱਚ ਅਧਿਕਾਰੀ ਤਿਹਾੜ ਜੇਲ੍ਹ ਦੇ ਵਿੱਚ ਜਾਂਦੇ ਨੇ। ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ Arvind kejriwal ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਯਾਨੀ ਕਿ ਚਾਰ ਮਾਮਲਿਆਂ ਦੇ ਵਿੱਚ ਹੁਣ ਰਗੜਨਗੇ Arvind kejriwal ਨੂੰ। ਆਮ ਆਦਮੀ ਪਾਰਟੀ ਦੇ ਸਾਂਸਦ ਸੰਜੇ ਸਿੰਘ ਨੇ ਟਵਿੱਟਰ ਤੇ ਵੀਡੀਓ ਪਾ ਕੇ ਉਸ ਨੇ ਸੀਬੀਆਈ ਅਤੇ ਈਡੀ ਅਤੇ ਈਡੀ ਦੇ ਸਰਵਉੱਚ ਅਧਿਕਾਰੀ ਅਤੇ ਮੌਜੂਦਾ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਮਿਲੀ ਭੁਗਤ, ਜਿਹੜੀ ਮਿਲੀ ਭੁਗਤ ਹੈ ਆਪਸ ਦੇ ਵਿੱਚ, ਉਸ ਕਰਕੇ Arvind kejriwal ਜਿਹੜੇ ਨੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਲਗਭਗ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਹੈ। Arvind kejriwal ਤੇ ਜਿਹੜੇ ਦੋਸ਼ ਲਗਾਏ ਗਏ ਨੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਦੇ ਦੁਆਰਾ ਮਨੀ ਲਾਂਡਰਿੰਗ ਨੂੰ ਲੈ ਕੇ, ਸ਼ਰਾਬ ਘੁਟਾਲੇ ਨੂੰ ਲੈ ਕੇ, ਉਹ ਹਾਲੇ ਜਿਹੜੇ ਦੋਸ਼ ਨੇ ਉਹ ਸਾਬਿਤ ਨਹੀਂ ਕੀਤੇ ਗਏ, ਉਹਨਾਂ ਦਾ ਕੋਈ ਪ੍ਰੂਫ ਨਹੀਂ ਹੈ। ਹੁਣ ਦੂਸਰਾ ਜਿਹੜਾ ਪੰਗਾ ਪੈ ਗਿਆ ਹੈ ਵਿਜੀਲੈਂਸ ਬਿਊਰੋ ਦਾ, ਸੀਬੀਆਈ ਫਿਰ ਦੁਬਾਰਾ ਹੁਣ ਜਾਂਚ ਕਰਨ ਲੱਗ ਪਈ ਹੈ। ਇੱਕ ਟੀਮ ਬਣੀ ਹੈ। ਸੰਜੇ ਸਿੰਘ ਨੇ ਕਿਹਾ ਇਹ ਟੀਮ ਜਿਹੜੀ ਸਿਵੀਲੈਂਸ ਸੀਬੀਆਈ ਦੀ ਹੈ ਜਾਂ ਵਿਜੀਲੈਂਸ ਬਿਊਰੋ ਦੀ ਹੈ, ਇਹ ਟੀਮ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੇ ਦੁਆਰਾ ਭੇਜੀ ਗਈ ਹੈ। ਉਹ ਨਹੀਂ ਚਾਹੁੰਦੇ ਕਿ Arvind kejriwal ਜੇਲ੍ਹ ਦੀਆਂ ਸਲਾਖਾਂ ਤੋਂ ਬਾਹਰ ਆਉਣ। ਉਹਨਾਂ ਨੇ ਕਿਹਾ ਦੇਸ਼ ਦਾ ਸੰਵਿਧਾਨ ਸਾਡੇ ਨਾਲ ਹੈ, ਦੇਸ਼ ਦਾ ਲੋਕਤੰਤਰ ਸਾਡੇ ਨਾਲ ਹੈ ਅਤੇ ਦੇਸ਼ ਦੇ ਲੋਕ ਸਾਡੇ ਨਾਲ ਨੇ। ਸੱਚ ਤੇ ਸੱਚ ਹੀ ਹੁੰਦਾ ਹੈ। ਅੱਜ ਸੰਜੇ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਨੇ ਬੜਾ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਸੀਬੀਆਈ ਵੀ ਹੁਣ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਨੱਚਦੀ ਹੈ। ਜਿਵੇਂ ਭਾਰਤੀ ਜਨਤਾ ਪਾਰਟੀ ਜਾਂ ਮੁੱਖ ਮੰਤਰੀ ਪ੍ਰਧਾਨ ਨਰਿੰਦਰ ਮੋਦੀ ਸੀਬੀਆਈ ਨੂੰ ਕਹਿੰਦੇ ਨੇ, ਸੀਬੀਆਈ ਉਸੇ ਤਰ੍ਹਾਂ ਨੱਚਦੀ ਹੈ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਸੀਬੀਆਈ ਨੂੰ ਆਪਣੀਆਂ ਉਂਗਲਾਂ ਤੇ ਨਚਾ ਰਹੇ ਨੇ। ਉਹਨਾਂ ਨੇ ਕਿਹਾ ਪਹਿਲਾਂ ਈਡੀ ਨੇ, ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ, ਹੇਠਲੀ ਅਦਾਲਤ ਨੇ, ਸੁਪਰੀਮ ਕੋਰਟ ਨੇ ਅਤੇ ਹੁਣ ਜਿਹੜਾ ਹੈ ਸੀਬੀਆਈ ਦਾ ਪੰਗਾ ਪਾਤਾ ਹੈ Arvind kejriwal ਨੂੰ। ਉਹਨਾਂ ਨੇ ਕਿਹਾ ਘਬਰਾਉਣ ਦੀ ਕੋਈ ਗੱਲ ਨਹੀਂ, Arvind kejriwal ਨਿਰਦੋਸ਼ ਨੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਹਰੀ ਝੰਡੀ ਮਿਲ ਜਾਏਗੀ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ Arvind kejriwal ਤੇ ਜਿਹੜੇ ਦੋਸ਼ ਆਇਦ ਕੀਤੇ ਹੋਏ ਨੇ ਮਨੀ ਲਾਂਡਰੀ ਜਾਂ ਸ਼ਰਾਬ ਘੁਟਾਲੇ ਨੂੰ ਲੈ ਕੇ, ਕੀ ਉਹਨਾਂ ਦੇ ਵਿੱਚ ਸੱਚ ਕੀ ਆਉਂਦਾ ਹੈ, ਝੂਠ ਕੀ ਸਾਬਤ ਹੁੰਦਾ ਹੈ। ਇੱਕ ਪਾਸੇ ਸੀਬੀਆਈ, ਇੰਟੈਲੀਜੈਂਸ ਬਿਊਰੋ ਅਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ, ਦੂਸਰੇ ਪਾਸੇ Arvind kejriwal ਅਤੇ Arvind kejriwal ਦੇ ਸਮਰਥਕ। ਆਉਣ ਵਾਲੇ ਦਿਨਾਂ 'ਚ ਦੇਖਣਾ ਹੋਵੇਗਾ ਕਿ Arvind kejriwal ਦੀਆਂ ਮੁਸ਼ਕਲਾਂ ਵਧਣਗੀਆਂ ਜਾਂ ਸੁਪਰੀਮ ਕੋਰਟ ਜ਼ਮਾਨਤ ਦੇਵੇਗੀ Arvind kejriwal ਨੂੰ। ਧੰਨਵਾਦ।